ਦੋਸਤੋ, ਅਸੀਂ ਮੌਜੂਦ ਹਾਂ ਹਲਕਾ ਰਾਜਾਸਾਂਸੀ ਦੇ ਪਿੰਡ ਅਦਲੀਵਾਲਾ ਵਿਖੇ, ਜਿੱਥੇ ਕਿ ਬੀਤੀ ਰਾਤ ਅੱਗ ਲੱਗਣ ਕਾਰਨ ਗੁੱਜਰ ਭਾਈਚਾਰੇ ਦਾ ਕਾਫੀ ਨੁਕਸਾਨ ਹੋਇਆ। ਤਕਰੀਬਨ ਉਹਨਾਂ ਦੀਆਂ 70 ਤੋਂ 80 ਮੱਝਾਂ ਜਿਹੜੀਆਂ ਸੜ ਗਈਆਂ ਵਾ ਤੇ 30 ਤੋਂ 40 ਜਿਹੜੀਆਂ ਮੱਝਾਂ ਵਾ, ਉਹ ਮਰ ਚੁੱਕੀਆਂ ਵਾ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ। ਤੁਸੀਂ ਵੇਖ ਸਕਦੇ ਜੇ ਕਿ ਪਿੱਛੇ ਕਿੰਨਾ ਨੁਕਸਾਨ ਹੋਇਆ ਵਾ। ਇੱਧਰ ਵੀ ਜਿਹੜੇ ਚਾਰ ਪੰਜ ਘਰ ਸੀ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਵਾ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਸਾਰੀ ਘਟਨਾ ਕਿਸ ਤਰ੍ਹਾਂ ਵਾਪਰੀ। ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਸ਼ਮੀਰ ਅਹਿਮਦ ਹੈ ਸਰ।
ਇਹ ਕਿੱਦਾਂ ਘਟਨਾ ਵਾਪਰੀ ਜੀ?
ਇਹ ਸਰ ਘਟਨਾ ਇਤਨਾ ਵਾਪਰੀ ਹੈ ਕਿ ਇੱਥੇ ਇੱਕ ਨਾ ਫੈਕਟਰੀ ਹੈਗੀ ਆ, ਉਹ ਫੈਕਟਰੀ ਨੂੰ ਕਹਿੰਦੇ ਆ ਵੀ ਅੱਗ ਲੱਗੀ ਨੂੰ ਵਾਹਵਾ ਚਿਰ ਹੋ ਗਿਆ ਤੇ ਅਸੀਂ ਦੋ ਤਿੰਨ ਵਾਰ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਵੀ ਆ ਇਹਨਾਂ ਨੂੰ ਆਪਣੀ ਅੱਗ ਨੂੰ ਬੰਦ ਕਰ ਲਓ। ਉਹਨਾਂ ਨੇ ਅੱਗ ਨਹੀਂ ਬੰਦ ਕੀਤੀ ਤੇ ਉੱਥੋਂ ਅੱਗ ਚੱਲੀ ਆਈ ਸਰ। ਤੇ ਆ ਨਾ ਸਾਡੇ ਗੁੱਜਰ ਬਰਾਦਰੀ ਦੇ ਵਿੱਚ ਸੱਤ ਅੱਠ ਘਰ ਆ ਸਰ, ਸਾਰਿਆਂ ਦਾ ਨੁਕਸਾਨ ਇੰਨਾ ਹੋਇਆ ਕਿ ਹੱਦ ਤੋਂ ਵੱਧ ਜਾਨੀ ਨੁਕਸਾਨ ਵੀ ਹੋਇਆ ਤੇ ਬਾਕੀ ਜੋ ਜਿੱਦਾਂ ਤੈਨੂੰ ਲੱਗਣ ਡਿਆ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਸਰ।
ਮਾਲੀ ਨੁਕਸਾਨ ਵੀ ਹੋਇਆ। ਕਿੰਨਾ ਕੁ ਨੁਕਸਾਨ ਹੋਇਆ ਪਸ਼ੂਆਂ ਦਾ?
ਸਰ, ਪਸ਼ੂ ਤੁਹਾਡੇ ਸਾਹਮਣੇ ਹੀ ਇਹ ਦਿਖਣ ਡੇ ਆ ਸਰ, 40-40 ਡੰਗਰ ਹੈਗੇ ਆ ਸਾਰਿਆਂ ਦੇ, 50-50 ਡੰਗਰ ਹੈਗੇ ਆ। ਉਹਨਾਂ ਦੇ ਵਿੱਚੋਂ ਇੱਕ ਇਹਦਾ ਇੱਕ ਡੰਗਰ ਬਚਿਆ ਆ ਤੇ ਪਰਲੇ ਦਾ ਵਿਚਾਰੇ ਦਾ ਉਹਦਾ ਵੀ ਇੱਕ ਬਚਿਆ ਵਾ। ਬਾਕੀ ਸਾਰੇ ਆਪਣਾ ਆਪਣਾ ਵੀ ਇਹਨਾਂ ਨੂੰ ਸੇਕ ਲੱਗਾ ਇੱਕ ਮੁੰਡੇ ਨੂੰ, ਉਹ ਵੀ ਵਾਹਵਾ ਹੀ ਉਹਦੇ ਨੁਕਸਾਨ ਹੋਇਆ ਵਾ।
ਕਿੰਨੇ ਕੁ ਟਾਈਮ ਦੀ ਘਟਨਾ ਹੈ ਰਾਤ ਦੀ?
10:30 ਕੇ 10:15 ਦਾ ਟਾਈਮ ਸੀ।
ਕਰਦੇ ਜੇ ਤੁਸੀਂ?
ਸਰ, ਮੰਗ ਸਰ ਅਸੀਂ ਇਹੋ ਹੀ ਕਰਦੇ ਹਾਂ ਕਿ ਵੀ ਸਾਡਾ ਜੋ ਨੁਕਸਾਨ ਹੋਇਆ, ਸਾਨੂੰ ਉਹ ਨੁਕਸਾਨ ਸਾਨੂੰ ਮਿਲਣਾ ਚਾਹੀਦਾ ਸਰ। ਸਾਡੀ ਇਹੋ ਹੀ ਖੁਆਇਸ਼ ਹੈ, ਹੋਰ ਅਸੀਂ ਕੀ ਕਰ ਸਕਦੇ ਹਾਂ?
ਕੋਈ ਪਾਣੀ ਵਾਲੀ ਗੱਡੀ ਆਈ ਇੱਥੇ?
ਕੋਈ ਨਹੀਂ ਸਰ ਪਹੁੰਚੀ ਇੱਥੇ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ
ਸਰ? ਪੰਜ ਘਰ ਆ ਇੱਥੇ, ਪੰਜੇ ਭਰਾ ਆ, ਇੱਕ ਉਹ ਇਹਨਾਂ ਦਾ ਸਾਂਢੂ ਆ ਤੇ ਸਾਰਿਆਂ ਦਾ ਨੁਕਸਾਨ ਹੋ ਗਿਆ ਜੀ।
ਕੋਈ ਤੁਹਾਡਾ ਜਿਹੜੀ ਜਾਇਦਾਦ ਦੇ ਵਿੱਚੋਂ ਕੋਈ ਤੁਹਾਡਾ ਪੈਸਾ, ਕੋਈ ਨਗਦੀ ਹੋਈ ਵਿੱਚ ਇੱਥੇ?
ਸਰ, ਪੈਸਾ ਤੇ 1,70,000 ਰੁਪਇਆ ਇਹਨਾਂ ਦਾ ਤੇ ਉਹ ਪਰਲਿਆਂ ਦਾ ਵਿਚਾਰਿਆਂ ਦਾ ਉਹਦਾ 45,000 ਰੁਪਇਆ ਇੱਕ ਦਾ ਵਾ ਤੇ ਬਾਕੀ ਮੋਟਰਸਾਈਕਲ ਜਿੰਨੇ ਹੈਗੇ ਉਹ ਵੀ ਸਾਰੇ ਲੂਸ ਗਏ ਵਿਚਾਰੇ। ਤੇ ਗਹਿਣਾ ਗੱਟਾ ਜਿੰਨਾ ਵੀ ਹੈਗਾ ਸੀ, ਤੁਹਾਨੂੰ ਪਤਾ ਹੀ ਸਾਡੇ ਗਹਿਣਾ ਗੱਟਾ ਬਹੁਤ ਜ਼ਿਆਦਾ, ਪਰਸੋਂ ਵਿਆਹ ਹੋਇਆ ਚੌਥ ਇੱਥੇ।
ਲੱਖ ਰੁਪਈਆ ਸਾਡਾ ਸੀ।
ਹੁਣ ਤੁਸੀਂ ਸਰਕਾਰ ਕੋਲ ਕੀ ਮੰਗ ਕਰਦੇ ਜੇ?
ਸਰ, ਸਰਕਾਰ ਕੋਲ ਇਹੋ ਹੀ ਰਿਕੁਐਸਟ ਹੈ ਸਾਡੀ ਕਿ ਸਾਡਾ ਨਾ ਜੋ ਵੀ ਨੁਕਸਾਨ ਹੋਇਆ ਸਾਨੂੰ ਉਹ ਮਿਲਣਾ ਚਾਹੀਦਾ, ਵੱਧ ਭਾਵੇਂ ਨਾ ਮਿਲੇ, ਸਾਨੂੰ ਨੁਕਸਾਨ ਸਾਡਾ ਪੂਰਾ ਕਰ ਦੇਵੇ।
ਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਨਾਮ ਮੇਰਾ ਨਾਮ ਹੁਸੈਨ ਅਲੀ।
ਕੀ ਘਟਨਾ ਵਾਪਰੀ ਹੈ?
ਸਭ ਕੁਝ ਚਲੀ ਗਿਆ ਭਰਾ, ਡੰਗਰ ਵੀ ਜਲ ਗਏ, ਸਮਾਨ ਸਮੂਨ ਜਿਹੜਾ ਡੇਰੇ ਦੇ ਬੰਦੇ ਬੁੰਦੇ ਸਭ।
ਇਹ ਅੱਗ ਲੱਗਣ ਦਾ ਕੀ ਕਾਰਨ ਸੀ?
ਅੱਗ ਪਤਾ ਨਹੀਂ ਕਿਧਰੋਂ ਉਧਰੋਂ ਆਈ ਅੱਗ, ਪਤਾ ਨਹੀਂ ਲੱਗਾ ਕਿਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੀ ਪਤਾ ਕਿੰਨੇ, ਪੰਜ ਘਰ ਹੀ, ਪੰਜਾਂ ਵਿੱਚੋਂ ਕੋਈ ਨਹੀਂ ਬਚਿਆ ਕੋਈ।
ਤੁਹਾਡਾ ਕਿੰਨਾ ਕੁ ਹੋਇਆ?
ਸਾਡਾ ਹੀ ਹੋ ਗਿਆ ਕੋਈ ਲੱਖ ਦਾ ਨੁਕਸਾਨ ਹੋ ਗਿਆ, ਲੱਖ ਡੇਢ ਦਾ।
ਕੀ ਮੰਗ ਕਰਦੇ ਸਰਕਾਰ ਕੋਲ?
ਸਰਕਾਰ ਇਹ ਆਖਣੇ ਬਸ ਦੇ ਦੇ ਪੈਸੇ ਥੋੜੇ, ਮਤਲਬ ਕੋਈ ਮਦਦ ਕਰਦੇ ਸਾਡੀ ਤਾਂ ਹੈ। ਡੰਗਰ ਬੱਕਰੀਆਂ ਸਭ ਕੁਝ।
ਤੁਹਾਡੇ ਡੰਗਰ ਕਿੰਨੇ ਜਿਹੜੇ, ਪਸ਼ੂ ਤੁਹਾਡੇ ਜਿਹੜੇ ਉਹ ਸੜ ਕੇ ਮਰ ਗਏ ਜਿਹੜੇ?
ਸੱਤ ਅੱਠ ਹੋਣੇ ਆ।
ਤੇ ਜਦੋਂ ਅੱਗ ਲੱਗੀ ਆ, ਫਿਰ ਤੁਸੀਂ ਕੋਈ ਬਚਾਅ ਕਰਨ ਦੀ ਕੋਸ਼ਿਸ਼ ਕੀਤੀ?
ਆਈ ਗੱਡੀ ਤੇ ਗੱਡੀ ਉੱਥੇ ਖੁੱਭ ਗਈ, ਗੱਡੀ ਨਹੀਂ ਰੁਕਾ।
ਗੱਡੀ ਆਈ ਸੀ?
ਗੱਡੀ ਆਈ, ਗੱਡੀ ਉੱਥੇ ਖੁੱਭ ਗਈ, ਗੱਡੀ ਸਵੇਰੇ ਗੱਡੀ ਆਉਣਾ, ਗੱਡੀ ਤੇ ਇੱਥੇ ਪੁੱਜੀ ਨਹੀਂ।
ਤੇ ਤੁਹਾਨੂੰ ਕੀ ਜਾਪਦਾ ਕਿ ਅੱਗ ਕਿਸੇ ਨੇ ਲਾਈ ਆ ਜਾਂ ਕੋਈ ਬੱਤੀ ਬਿਜਲੀ ਦੇ ਨਾਲ ਸ਼ਾਰਟ
ਨਹੀਂ, ਕੋਈ ਪਤਾ ਨਹੀਂ ਲੱਗਾ, ਸਾਡੇ ਉਧਰੋਂ ਆਈ ਹੈ, ਕੋਈ ਆਖਦੇ ਜੀ ਫੈਕਟਰੀ ਦੀ ਉਹ ਕਾਰੋਬਾਰ ਕੇ ਆ ਗਈ ਹੈ, ਨਹੀਂ ਨਾ ਸਾਨੂੰ ਕੋਈ ਪਤਾ ਨਹੀਂ ਲੱਗਾ ਕਿੱਥੋਂ ਆਈ ਕਿੱਥੋਂ।
ਅੱਛਾ ਜੀ। ਤੇ ਜਿਹੜੇ ਪਸ਼ੂ ਸੀ ਇਹ ਕਿੱਲਿਆਂ ਦੇ ਨਾਲ ਬੱਝੇ ਸੀ?
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਆਇਆ ਤੁਹਾਡੇ ਕੋਲ?
ਬੱਧੇ ਸੀ, ਸਾਰੇ ਬੱਧੇ। ਕੋਈ ਨਹੀਂ ਆਇਆ ਜੀ, ਕੁਛ ਨਹੀਂ।
ਇੱਕ ਮਿੰਟ।
ਨਾਮ ਤੁਹਾਡਾ?
ਆਪਣਾ ਨਾਮ ਜੀ ਸਦਰਦੀਨ ਹੈ।
ਕੀ ਘਟਨਾ ਵਾਪਰੀ ਹੈ?
ਦੇਖੋ ਜਨਾਬ, ਆਪਣਾ ਉਹ ਸੋਨਾ ਸੀ, ਪੈਸਾ ਧੇਲਾ ਸੀ, ਡੰਗਰ ਸੀ ਕੋਈ 50, 60, 40, 50 ਡੰਗਰ, ਉਹ ਵੀ ਬਰਬਾਦ ਹੋ ਗਏ, ਮਰ ਗਏ। ਦੇਖ ਲਓ ਤੁਸੀਂ, ਮੌਕੇ ਤੇ ਵੇਖ ਹਟੇ ਆ।
ਇਹ ਕਿੱਦਾਂ ਘਟਨਾ ਵਾਪਰੀ ਹੈ?
ਹੁਣ ਤੁਹਾਡਾ ਹੀ ਖੌਫ ਹੈ, ਜੋ ਤੁਸੀਂ ਕਰ ਸਕਦੇ ਹੋ ਤਾਂ ਕੀ।
ਨਹੀਂ, ਇਹ ਕਿਸ ਕਾਰਨ ਦੇ ਨਾਲ ਜਿਹੜੀ ਇਹ ਅੱਗ ਫੈਲੀ?
ਅੱਗ ਨਾਲ
ਨਹੀਂ, ਇਹ ਜਾਂ
ਇੱਕ ਜਣਾ ਗੱਲ ਕਰੋ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਾਬੂ। ਰਾਤ ਦੇ 9:30, 10 ਵਜੇ ਦੀ ਗੱਲ ਸੀ ਰਾਤ ਦੀ। ਸਾਨੂੰ ਪਤਾ ਸੁੱਤੇ ਲੰਮੇ ਪਏ ਅੱਗ ਲੱਗੀ, ਸਿੱਧੇ ਸਾਡੇ ਕੋਲ ਦੇ ਅੱਗੇ ਉੱਤੇ ਆ ਗਈ। ਸਾਨੂੰ ਆਹ ਪਤਾ ਨਹੀਂ, ਸਾਨੂੰ ਇਹ ਜਾਣਕਾਰੀ ਦਾ ਪਤਾ ਹੈ ਵੀ ਆਹ ਫੈਕਟਰੀ ਨਾ, ਫੈਕਟਰੀ ਨੂੰ ਅੱਗ ਲੱਗੀ ਨੂੰ 2-2.5 ਮਹੀਨੇ ਹੋ ਗਏ ਆ, ਇਹਨਾਂ ਚਰਕਾ ਨਹੀਂ ਕੀਤੀ। ਸਾਨੂੰ ਪਰ ਯਕਦਮ ਆਏ ਸੁੱਤੇ ਅਸੀਂ, ਬੱਚੇ ਬੜੀ ਮੁਸ਼ਕਿਲ ਨਾਲ ਬਚਾਏ ਤੇ ਸਾਨੂੰ ਉਹ ਮਾਲ ਟੱਬਰ ਕੋਈ ਨਹੀਂ ਨਿਕਲਿਆ ਵਿੱਚੋਂ, ਟੱਬਰ ਕੱਢਿਆ ਤੇ ਵਿੱਚ ਉਹ ਨਹੀਂ ਮਾਲ ਨਿਕਲਿਆ, ਕੋਈ ਪੈਸਾ ਧੇਲਾ ਕੋਈ ਨਹੀਂ ਨਿਕਲਿਆ ਸਾਡੇ ਕੋਲ।
ਪਸ਼ੂ ਨਹੀਂ ਬਚਾਏ ਗਏ ਤੁਹਾਡੇ ਕੋਲ?
ਪਸ਼ੂ ਕੋਈ ਨਹੀਂ ਬਚਾਇਆ ਗਿਆ।
ਇਹ ਫੈਕਟਰੀ ਜਿਹੜੀ, ਇਹ ਕਾਹਦੀ ਫੈਕਟਰੀ ਇੱਥੇ ਕਿਸ ਕੋਈ ਕਿਹੜੀ ਚੀਜ਼
ਇਹ ਪਹਿਲਾਂ ਇਹਨਾਂ ਦੀ ਗੱਤਾ ਮਿਲ ਬਣੀ ਗੱਠਿਆਂ ਵਾਲੀ।
ਅੱਛਾ।
ਉਹਦੇ ਕਾਰਨ ਇਹਨਾਂ ਨੂੰ 2-2.5 ਮਹੀਨੇ ਫੱਗਣ ਮਹੀਨੇ ਅੱਗ ਲੱਗੀ ਸੀ ਫੈਕਟਰੀ ਨੂੰ, ਤੇ ਤਦੋਂ ਦੀ ਇਹਨਾਂ ਅੱਗ ਨਹੀਂ ਬੁਝਾਈ। ਉਹ ਗੁੱਲੀਆਂ ਨੂੰ ਅੱਗ ਲੱਗੀ, ਅੱਜ ਤੱਕ ਅੱਗ ਲੱਗੀ ਲੱਗੀ।
ਨਹੀਂ, ਇਹ ਜਿਹੜੀ ਅੱਗ ਫੈਕਟਰੀ ਵੱਲੋਂ ਆਈ ਆ, ਕਿਸੇ ਨੇ ਅੱਖੀਂ ਦੇਖਿਆ ਜਾਂ ਕੋਈ ਸ਼ੱਕ ਦੇ ਤੌਰ?
ਸ਼ੱਕ ਸਾਨੂੰ ਤਾਂ ਪਤਾ ਲੱਗਾ ਸਾਡੇ ਕੋਠੇ ਉੱਤੇ ਪਈ ਆ ਕੇ।
ਆਈ ਉੱਤੋਂ ਹੀ ਇਹਨਾਂ ਨੇ ਪਤਾ।
ਆਈ ਉਸੇ ਸਾਈਡ ਤੋਂ।
ਆਈ ਉੱਤੋਂ ਹੀ, ਉਹ ਉੱਥੋਂ ਫੈਕਟਰੀ ਤੋਂ ਮੈਨ ਆਈ ਹੈ, ਪਿੱਛੇ
ਸਾਈਡ ਪਿੱਛੇ ਅੱਗ ਨਹੀਂ ਹੈਗੀ।
ਤੁਹਾਨੂੰ ਕੋਈ
ਕਿੰਨੇ ਪਸ਼ੂਆਂ ਦਾ ਨੁਕਸਾਨ ਹੋਇਆ ਤੁਹਾਡਾ ਆਪਣਾ?
ਸਾਡਾ 17 ਦਾ ਨੁਕਸਾਨ ਹੋ ਗਿਆ ਤੇ ਡੰਗਰ ਜ਼ਖਮੀ ਬੜੇ ਹੋਏ।
ਤੁਹਾਡੇ ਕਿੰਨਾ ਹੋਇਆ ਤੁਹਾਡਾ?
ਮੇਰਾ ਵੀ 20 ਵੀਹਾਂ ਦਾ ਹੋਇਆ ਨੁਕਸਾਨ ਹੋਇਆ।
ਪੈਸੇ ਧੇਲੇ ਦਾ ਕਿੰਨਾ ਕੁ?
ਪੈਸਾ ਧੇਲਾ, ਮੇਰਾ ਵਿਆਹ ਹੈ ਕੁੜੀ ਦਾ ਮੇਰਾ ਪਰਸੋਂ, ਸੁੰਨਾ ਕੇ 2.5 ਲੱਖ ਰੁਪਏ ਵਿੱਚ ਵਿਆਹ ਅੰਦਰ ਹੀ ਪੂਰੇ ਹੋ ਗਿਆ। ਇਹਨਾਂ ਸਾਨੂੰ ਪਤਾ, ਪਿੰਡ ਦਾ ਪਤਾ।
ਕੋਈ ਉੱਚ ਅਧਿਕਾਰੀ, ਕੋਈ ਪ੍ਰਸ਼ਾਸਨ ਕੋਈ ਆਇਆ ਤੁਹਾਡੇ ਕੋਲ, ਪਹੁੰਚ ਕੀਤੀ?
ਨਹੀਂ ਨਿਕਲਿਆ। ਸਾਡੇ ਕੋਲ ਰਾਤ ਦੇ ਉਦੋਂ ਆਉਣ ਦੇ ਟਾਈਮ ਪਿੰਡ ਦੇ ਲੋਕੀ ਆਏ, ਇਹਨਾਂ ਮਦਦ ਕੀਤੀ। ਉਹ ਕਰਨਾ ਕੀ, ਅੱਗ ਨਾਲ ਚਾਰਾ ਨਹੀਂ ਕੋਈ ਚੱਲਦਾ। ਪਿੰਡ ਦੇ ਨੇ ਬੜੀ ਮਦਦ ਕੀਤੀ ਰਾਤ, ਜਦੋਂ ਪਾਣੀ ਵਾਲੀ ਗੱਡੀ ਸਾਡੇ ਕੋਲ ਕੋਈ ਨਹੀਂ ਪੁੱਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਅਸੀਂ ਆਹ ਸਰਕਾਰ ਨੂੰ ਆਹ ਗੱਲ ਕਹਿੰਦੇ ਵੀ ਸਾਡਾ ਕੋਈ ਹੱਲ ਚੱਲ ਰਹੀ ਜੀ।
ਨਹੀਂ।
ਇੱਥੇ ਸਾਡੇ ਇਲਾਕੇ ਅਦਲੀਵਾਲ ਦੇ ਵਿੱਚ, ਰਾਏ ਦੇ ਵਿੱਚ ਨਹੀਂ ਪੁੱਜਿਆ।
ਜੋ ਪ੍ਰਸ਼ਾਸਨ ਹਾਲੇ ਤੱਕ ਨਹੀਂ ਪਹੁੰਚਿਆ, ਤੇ ਸਰਕਾਰ ਦੇ ਧਿਆਨ ਦੇ ਵਿੱਚ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ, ਜਿਹੜਾ ਹਾਲੇ ਤੱਕ ਕੋਈ ਪ੍ਰਸ਼ਾਸਨ ਨਹੀਂ?
ਇਹੋ ਹੀ ਰਹਿੰਦੇ ਵੀ ਸਾਡਾ ਕੋਈ ਵੀਰ ਗਰੀਬਾਂ ਦਾ ਹੱਲ ਕਰੋ, ਕੋਈ ਸੋਚੋ, ਸਾਡਾ ਕੋਈ ਮਦਦ ਕਰੋ ਸਾਡੀ ਵੀ। ਡੰਗਰ ਸਾਡੇ ਸੜ ਗਏ, ਅਸੀਂ ਕੀ ਖਾਈਏ?
ਫਿਲਹਾਲ ਇੱਥੇ ਜਿਹੜੇ ਮੈਡੀਕਲ ਡਾਕਟਰੀ ਸਹਾਇਤਾ ਤੁਹਾਡੇ ਉਹ ਮਿਲ ਰਹੀ?
ਹਾਂਜੀ ਡਾਕਟਰ।
ਉਹ ਤੇ ਆਉਂਦੇ।
ਉਹ ਡਾਕਟਰ ਆਂਦੇ, ਪਿੰਡ ਨੇ ਬੜੀ ਮਦਦ ਕੀਤੀ। ਪਿੰਡ ਦਾ ਚਾਰਾ ਨਹੀਂ ਚੱਲਣਾ ਕਰੇਗੀ ਪਿੰਡ। ਅੱਗ ਦੇ ਵੀ ਛਾਲ ਕਿਸੇ ਨੇ ਮਾਰਨ ਦੀ। ਜਿਹੜੇ ਮੌਕੇ ਸਿਰ ਹੀ ਪਿੰਡ ਪਾਣੀ ਵਾਲੀ ਗੱਡੀ ਕੋਈ ਮੁਲਾਜ਼ਮ ਸਾਡੇ ਕੋਲ ਕੋਈ ਨਹੀਂ ਪੁੱਜਿਆ, ਉਹ ਪਿੰਡ ਦੇ ਲੋਕ ਸਾਡੇ ਕੋਲ ਪੁੱਜ ਗਏ। ਉਹ ਚਾਰਾ ਨਹੀਂ ਕੋਲ ਅੱਗ ਵਾਲ ਨਹੀਂ ਹੈਗੀ, ਕੀ ਕਰਨਾ ਸੀ?
ਕੀ ਕਰਨਾ ਸੀ ਪਿੰਡ ਦਾ?
ਪਿੰਡ ਦੇ ਚਾਰਾ ਨਹੀਂ ਕੋਈ ਚੱਲਦਾ।
ਚਾਰਾ ਨਹੀਂ।
ਪਿੰਡ ਨੇ ਬੜੀ ਮਦਦ ਕੀਤੀ, ਕੀ ਕਰਨਾ ਆ ਕੇ ਉੱਥੇ ਅੱਗ ਲੱਗੀ ਸੀ। ਆਪਣੀ ਜਾਨ ਸਾਨੂੰ ਲੱਭਣੀ, ਉਹ ਪਿੰਡ ਨੇ ਕੀ ਨਹੀਂ। ਉਹਨਾਂ ਆ ਕੇ ਸਾਨੂੰ ਆਖਿਆ ਵੀ ਰੁਕ ਜਾਓ, ਰੁਕ ਜਾਓ ਯਾਰ, ਜੋ ਹੋਣਾ ਹੋ ਗਿਆ। ਦਲੇਰੀ ਰਹਿੰਦੀ ਵੀ ਚਲੋ ਕੀ ਹੋਣਾ, ਪਿੰਡ ਦੇ ਇਹੋ
ਕੀ ਲੱਗਦਾ ਕਿ ਤੁਹਾਨੂੰ ਜਿੱਦਾਂ ਆਲੇ ਦੁਆਲੇ ਫੂਸ ਸੀ ਜਿਹੜਾ ਨਾੜ ਦਾ, ਕਣਕ ਦਾ।
ਹਾਂਜੀ।
ਕੀ ਲੱਗਦਾ ਕਿ ਪਹਿਲਾਂ ਜਾਂ ਕੋਈ ਹਲ ਚਲਾ ਕੇ, ਟਰੈਕਟਰ ਚਲਾ ਕੇ ਕੋਈ ਇਹਦਾ ਮਤਲਬ ਆਪਣਾ ਉਪਰਾਲਾ ਪਹਿਲਾਂ ਕੀਤਾ ਜਾ ਸਕਦਾ ਸੀ?
ਮੌਕਾ ਨਹੀਂ ਦਿੱਤਾ, ਕਿਉਂ ਕਿਸੇ ਦੇ ਤੇ ਇਲਜ਼ਾਮ ਲਾਈਏ? ਉਹ ਰੱਬ ਨੇ ਮੌਕਾ ਸਾਨੂੰ ਦਿੱਤਾ ਨਾ, ਪਿੰਡ ਇਹ ਕਾਨੀ ਕੱਢਣ ਵਾਲੀ ਸੀ, ਅਸੀਂ ਕਣਕ ਹੀ ਵੱਢਣੀ ਤੇ ਲੱਗੀ ਅੱਗ।
ਤੂੜੀ ਕੱਢਣ ਵਾਲੀ ਲੋਕਾਂ
ਉਹ ਪਿੰਡ ਦਾ ਨੁਕਸਾਨ ਥੋੜਾ ਕਿਸੇ ਦੇ ਗਰੀਬਾਂ ਦਾ ਜਿਹੜਾ ਸਾਡੇ ਕਰਦਾ ਕੋਈ, ਉਹ ਰੱਬ ਵੱਲੋਂ ਹੋ ਗਈ।
ਅੱਗੇ ਤੋਂ ਤੁਸੀਂ ਜਿਹੜੇ ਵੀ ਆਪਣੇ ਭੈਣ ਭਰਾ ਹੋ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਜੀ, ਪਿੰਡ ਅਦਲੀਵਾਲਾ, ਪਿੰਡ ਅਦਲੀਵਾਲੇ ਦਾ ਮੈਂ ਸਰਪੰਚ ਹਾਂ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਕੀ ਘਟਨਾ ਵਾਪਰੀ ਜੀ ਰਾਤ ਸਮੇਂ?
ਘਟਨਾ ਇਹ ਵਾਪਰੀ, ਰਾਤੀ 9:30 ਵਜੇ ਨਾਲ ਹਨੇਰੀ ਆਈ ਤੇ ਹਨੇਰੀ ਦੇ ਨਾਲ ਮਗਰੋਂ ਅੱਗ ਆ ਗਈ ਤੇ ਅਗਲੇ ਬੰਨੇ ਡਰੇਨ ਤੇ ਗੁੱਜਰਾਂ ਦੇ ਡੇਰੇ, ਪੰਜ ਘਰ ਸੀ ਜੀ। ਬਹੁਤ ਜ਼ਿਆਦਾ ਹਨੇਰ ਸੀ, ਮਤਲਬ ਪੰਜੇ ਦੇ ਪੰਜੇ ਘਰ ਜੀ 100% ਨੁਕਸਾਨ ਹੋ ਗਿਆ ਡੰਗਰਾਂ ਦਾ। ਸਿਰਫ ਇੰਨਾ ਵੀ ਬੰਦਿਆਂ ਦਾ ਜਾਨੀ ਨੁਕਸਾਨ ਨਹੀਂ ਹੋਇਆ, ਭੱਜ ਕੇ ਬਚੇ ਆ ਜੀ, ਬਾਕੀ 100% ਨੁਕਸਾਨ ਹੋ ਗਿਆ ਜੀ। ਕੁਝ ਡੰਗਰ ਲੂਸ ਗਏ ਆ, ਕੁਝ ਮਰ ਗਏ ਆ।
ਜਦੋਂ ਇਹ
ਜ਼ਿਆਦਾ ਮਤਲਬ।
ਤੁਹਾਨੂੰ ਕੀ ਲੱਗਦਾ ਇਹ ਜਿਹੜੀ ਅੱਗ ਲੱਗੀ ਹੈ, ਕਿਸ ਕਾਰਨ ਲੱਗੀ ਹੈ?
ਇਹ ਅੱਗ ਵੇਖੋ ਜੀ, ਪਤਾ ਨਹੀਂ ਹੁਣ ਮਗਰੋਂ ਇਹ ਅੱਗ ਆਈ ਆ। ਸਾਡੇ ਹਿਸਾਬ ਨਾਲ ਤੇ ਇੱਕ ਫੈਕਟਰੀ ਹੈ ਜੀ ਇੱਥੇ ਮਗਰ ਸਾਡੇ ਪਰਾਲੀ ਵਾਲੀ।
ਹਾਂਜੀ।
ਉਹਨਾਂ ਨੂੰ 5-4 ਮਹੀਨੇ ਹੋ ਗਏ, ਉਹਨਾਂ ਕਲੇਮ ਲੈਣ ਦੇ ਮਾਰਿਆਂ ਅੱਗ ਲਾਈ ਹੈ। ਉਦੋਂ ਦਾ ਅੱਗ ਰੋਜ਼ ਧੁਖਦੀ ਸੀ, ਅਸੀਂ ਵੇਹਨੇ ਹਾਂ, ਸਾਡਾ ਰਾਹ ਰਸਤਾ ਹੈਗਾ ਸੜਕ ਤੇ।
ਹਾਂਜੀ।
ਮਤਲਬ ਅੱਗ ਧੁਖਦੀ, ਸਾਡੇ ਹਿਸਾਬ ਨਾਲ ਉੱਥੋਂ ਅੰਗਿਆਰੀ, ਜਦੋਂ ਹਵਾ ਜ਼ਿਆਦਾ ਆਈ, ਅੰਗਿਆਰੀ ਉੱਥੋਂ ਨਿਕਲ ਕੇ ਆਣ ਕੇ ਤੇ ਇੱਧਰ ਮਤਲਬ ਨਾੜ ਨੂੰ ਲੱਗ ਗਈ ਉੱਥੇ ਪੈਲੀਆਂ ਨੂੰ, ਤੇ ਮੁੜ ਕੇ ਇੱਥੇ ਆ ਗਈ ਆ। ਮਤਲਬ ਇੰਨਾ ਜ਼ਿਆਦਾ ਹਵਾ ਤੇਜ਼ ਸੀ ਵੀ ਕੰਟਰੋਲ ਕਿਸੇ ਕੋਲੋਂ ਕੰਟਰੋਲ ਹੋਏ ਨਹੀਂ। ਪਿੰਡ ਵਾਸੀ ਸਾਰੇ ਆਏ, ਕਿਸੇ ਕੋਲੋਂ ਕੋਈ ਕੰਟਰੋਲ ਨਹੀਂ ਹੋਇਆ ਜੀ।
ਸਰਪੰਚ ਸਾਹਿਬ, ਜਿਵੇਂ ਇੱਥੇ ਕੋਈ ਉੱਚ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੂੰ?
ਉੱਚ ਅਧਿਕਾਰੀ ਇੱਦਾਂ ਜੀ, ਮੇਰੀ ਐਮਐਲਏ ਸਾਹਿਬ ਨਾਲ ਵੀ ਹੋਈ, ਬਲਦੇਵ ਸਿੰਘ ਮਨਿਆਦੀਆਂ ਜੋ ਸਾਡੇ ਹਲਕਾ ਇੰਚਾਰਜ ਦੇ ਚੇਅਰਮੈਨ ਬਣ ਗਏ ਨੇ, ਕੁਲਦੀਪ ਸਿੰਘ ਧਾਲੀਵਾਲ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ। ਮੰਤਰੀ ਸਾਹਿਬ ਚੰਡੀਗੜ੍ਹੋਂ ਆਉਣ ਡੇ, ਉਹ ਵੀ ਆਂਦੇ ਮੈਂ 2-3 ਵਜੇ ਤੱਕ ਪਹੁੰਚ ਜਾਣਾ, ਤੇ ਚੇਅਰਮੈਨ ਸਾਹਿਬ ਵੀ ਟੀਮ ਲੈ ਕੇ ਆ ਰਹੇ ਸਾਰੀ, ਐਸਡੀਐਮ ਸਾਹਿਬ, ਤਹਿਸੀਲਦਾਰ, ਡੀਸੀ ਸਾਹਿਬ, ਉਹ ਸਾਰੇ ਆ ਰਹੇ ਆ। ਮਤਲਬ 10-20 ਮਿੰਟ ਤੱਕ ਸਾਰੇ ਆ ਜਾਣਗੇ।
ਤੁਹਾਡੇ ਪਿੰਡ ਵੱਲੋਂ ਕੋਈ ਮਦਦ ਕੀਤੀ ਗਈ ਇਹਨਾਂ ਨੂੰ?
ਸਾਡੇ ਪਿੰਡ ਵੱਲੋਂ ਜੀ, ਸਾਡਾ ਪਿੰਡ ਗੁਰੂ ਰਾਮਦਾਸ ਦੀ ਕਿਰਪਾ ਨਾਲ ਰਾਤ ਵੀ 1-2 ਵਜੇ ਤੱਕ ਸਾਡਾ ਪਿੰਡ ਇੱਥੇ ਜਿੰਨੇ ਜੋਗਾ ਹੈਗਾ ਸੀ, ਇਹਨਾਂ ਦੀ ਹੈਲਪ ਕਰਦੇ ਰਹੇ ਆ। ਹੁਣ ਵੀ ਸਾਰਾ ਪਿੰਡ ਆਇਆ ਜੀ, ਕੋਈ ਤੂੜੀ, ਕੋਈ ਪਰਾਲੀ, ਕੋਈ ਪ੍ਰਸ਼ਾਦਾ ਪਾਣੀ, ਮਤਲਬ ਸਾਰਾ ਪਿੰਡ ਹੀ ਸਾਡੀ ਮਦਦ ਕਰਨ ਡਿਆ ਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਇਹਨਾਂ ਦੇ ਵਾਸਤੇ ਮਦਦ ਵਾਸਤੇ?
ਸਰਕਾਰ ਤੋਂ ਇਹੋ ਹੀ ਮੰਗ ਰੱਖਦੇ ਆ ਜੀ, ਇਹਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਇਹਨਾਂ ਦਾ, ਕਮ ਸੇ ਕਮ 2 ਕਰੋੜ ਦੇ ਲਗਭਗ ਨੁਕਸਾਨ ਹੋ ਗਿਆ ਜੀ ਇਹਨਾਂ ਦਾ। ਪੰਜ ਡੇਰੇ ਸੀ ਗੁੱਜਰਾਂ ਦੇ, ਮਤਲਬ 70-80% ਡੰਗਰ ਮਰ ਗਏ ਆ ਜੀ, 20% ਝੁਲਸੇ ਆ ਜੀ, 10% ਆ, 10 ਵੀ ਨਹੀਂ, 2-3% ਆ ਮੇਰੇ ਹਿਸਾਬ ਨਾਲ ਜਿਹੜੀਆਂ ਮੱਝਾਂ ਤੁਰੀਆਂ।
ਜੀ ਭਾਜੀ, ਕੀ ਨਾਮ ਤੁਹਾਡਾ?
ਮੈਂ ਡਾਕਟਰ ਗਗਨਦੀਪ ਸਿੰਘ ਜੀ, ਵੈਟਰਨਰੀ ਅਫਸਰ ਜਗਦੇਵ ਕਲਾਂ ਜੀ।
ਅੱਛਾ, ਕੀ ਘਟਨਾ ਵਾਪਰੀ ਹੈ, ਤੁਸੀਂ ਇੱਥੇ ਪਹੁੰਚੇ?
ਇੱਥੇ ਸਾਨੂੰ ਜੀ ਸੂਚਨਾ ਮਿਲੀ ਹੈ ਤੜਕੇ ਕਿ ਇੱਥੇ ਪਿੰਡ ਅਦਲੀਵਾਲ ਦੇ ਲਾਗੇ ਡੇਰੇ ਨੇ ਤੇ ਇੱਥੇ ਰਾਤ ਨੂੰ ਜਿਹੜੀ ਆ ਹਨੇਰੀ ਵੇਲੇ ਅੱਗ ਜਿਹੜੀ ਆ ਪੈ ਕੇ ਤੇ ਇਹਨਾਂ ਦੇ ਡੰਗਰਾਂ ਨੂੰ ਲੱਗ ਗਈ ਆ ਅੱਗ। ਤੇ ਇਹ ਲਗਭਗ ਜਿਸ ਥਾਂ ਤੇ ਅਸੀਂ ਖੜੇ ਆ, ਇਸ ਘਰ ਦੇ 20 ਤੋਂ ਪਲੱਸ ਜਿਹੜੇ ਆ ਡੰਗਰ ਉਹ ਪ੍ਰਭਾਵਿਤ ਹੋਏ ਨੇ ਤੇ ਸਾਡੇ ਅਜਨਾਲੇ ਤਹਿਸੀਲ ਦੀਆਂ ਅਲੱਗ-ਅਲੱਗ ਟੀਮਾਂ ਸਾਰੇ ਹਸਪਤਾਲਾਂ ਤੋਂ ਆਲੇ ਦੁਆਲੇ ਅਸੀਂ ਬੁਲਾ ਲਈਆਂ ਨੇ ਤੇ ਇਹਨਾਂ ਦਾ ਜਿਹੜਾ ਵਾ ਇਲਾਜ ਅਸੀਂ ਸ਼ੁਰੂ ਕਰ ਦਿੱਤਾ। ਜਿਹੜੇ ਡੰਗਰ ਨੂੰ ਜਿਵੇਂ ਦੀ ਲੋੜ ਆ, ਉਸ ਤਰ੍ਹਾਂ ਦਾ ਇਹਦਾ ਇਲਾਜ ਸ਼ੁਰੂ ਹੋ ਰਿਹਾ।
ਇਹ ਕਿੰਨੇ ਕੁ ਡੇਰਿਆਂ ਦਾ, ਕਿੰਨੇ ਕੁ ਪਸ਼ੂਆਂ ਦਾ ਨੁਕਸਾਨ ਹੋਇਆ ਵਾ?
ਇਹ ਇੱਕ ਡੇਰੇ ਜਿੱਥੇ ਇਸ ਵੇਲੇ ਅਸੀਂ ਖੜੇ ਆ ਜੀ, ਇੱਥੇ 20 ਪਲੱਸ ਨੇ। ਇਸ ਤਰ੍ਹਾਂ ਇੱਥੇ ਤਿੰਨ ਡੇਰੇ ਨੇ ਜੀ ਤੇ ਲਗਭਗ ਕਹਿ ਲਓ ਤੁਸੀਂ ਕਿ 40-50 ਪਸ਼ੂ ਜਿਹੜੇ ਨੇ ਕੁੱਲ ਪ੍ਰਭਾਵਿਤ ਹੋਏ ਨੇ। ਇਸ ਤੋਂ ਵੱਧ ਵੀ ਹੋ ਸਕਦੇ ਆ। ਗਿਣਤੀ ਅਜੇ ਹੋ ਰਹੀ ਹੈ ਕਿਉਂਕਿ ਕੰਮ ਚਾਲੂ ਆ ਸਾਡਾ ਹਲੇ।
ਅੱਗੇ ਤੋਂ ਤੁਸੀਂ ਜਿਹੜੇ ਗੁੱਜਰ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ?
ਅਸੀਂ ਇਹਨਾਂ ਨੂੰ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਆ ਵੀ ਇਹਨਾਂ ਨਾਲ ਤਾਂ ਬਹੁਤ ਮਾੜੀ ਘਟਨਾ ਵਾਪਰੀ ਆ। ਘਟਨਾ ਤਾਂ ਚਲੋ ਕੁਦਰਤੀ ਕਹਿ ਰਿਹਾ ਸੀ, ਨਹੀਂ ਇਹਨੂੰ ਰੋਕ ਸਕਦੇ, ਪਰ ਇਹਦੇ ਬਚਾਅ ਵਾਸਤੇ ਇੰਨਾ ਵਾ ਵੀ ਇਹ ਆਲੇ ਦੁਆਲੇ ਜੇ ਜਿਹੜਾ ਵੀ ਇਹਨਾਂ ਦਾ ਥਾਂ ਵਾ, ਕੁਛ ਨਾ ਕੁਛ ਹਰਾ ਚਾਰਾ ਜਾਂ ਕੋਈ ਰੁੱਖ ਤੇ ਦੋ ਤਿੰਨ ਥਾਵਾਂ ਤੇ ਘੱਟੋ ਘੱਟ ਪਾਣੀ ਦੀਆਂ ਡਿੱਕੀਆਂ ਜਿਹੜੀਆਂ ਨੇ ਉਹ ਜ਼ਰੂਰ ਰੱਖਣ ਕਿ ਜਦੋਂ ਇਹੋ ਜਿਹੀ ਐਮਰਜੈਂਸੀ ਆਵੇ ਤੇ ਡੰਗਰਾਂ ਤੇ ਜਾਂ ਪਾਣੀ ਅੱਗ ਲੱਗੇ, ਰੱਬ ਨਾ ਕਰੇ ਕਦੇ ਲੱਗੇ, ਤੇ ਉਹਨੂੰ ਆਪਾਂ ਬੁਝਾ ਸਕੀਏ। ਤਿੰਨ ਚਾਰ ਥਾਵਾਂ ਤੇ ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਭਾਜੀ, ਕੀ ਨਾਮ ਤੁਹਾਡਾ?
ਮੈਂ ਰਮਿੰਦਰਪਾਲ ਸਿੰਘ, ਨਾਇਬ ਤਹਿਸੀਲਦਾਰ ਰਾਜਾ ਸਾਂਸੀ।
ਅੱਛਾ ਜੀ, ਇਹ ਕੀ ਘਟਨਾ ਵਾਪਰੀ ਜੀ, ਤੁਸੀਂ ਮੌਕੇ ਤੇ ਪਹੁੰਚੇ?
ਇਹ ਰਾਤੀ ਸਪਾਰਿੰਗ ਨਾਲ ਅੱਗ ਲੱਗਣ ਕਰਕੇ ਗੁੱਜਰ ਭਾਈਚਾਰੇ ਦਾ ਪਸ਼ੂਆਂ ਦਾ ਨੁਕਸਾਨ ਹੋਇਆ ਇੱਥੇ ਪਿੰਡ ਅਦਲੀਵਾਲ ਵਿੱਚ। ਮੈਂ ਉਹਦੇ ਸੰਬੰਧ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੇ ਆਇਆ। ਸਾਡੇ ਪਟਵਾਰੀ ਸਾਹਿਬ ਵੀ ਮੇਰੇ ਸਾਥ ਨੇ, ਸਰਪੰਚ ਸਾਹਿਬ ਵੀ ਹੈਗੇ ਨੇ, ਪਿੰਡ ਦੇ ਮੋਹਤਬਰ ਵਿਅਕਤੀ ਵੀ ਮੇਰੇ ਨਾਲ ਨੇ। ਅਸੀਂ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਵਿਚਾਰੇ ਇਹਨਾਂ ਨੂੰ, ਜੋ ਪਰਮਾਤਮਾ ਨੇ ਕਰਤਾ ਉਹ ਆਪਾਂ ਰੋਕ ਨਹੀਂ ਸਕਦੇ। ਜਿੰਨੀ ਵੀ ਪ੍ਰਸ਼ਾਸਨ ਵੱਲੋਂ ਮਦਦ ਹੋਊਗੀ, ਅਸੀਂ ਇਹਨਾਂ ਦੀ ਪੂਰੀ ਕਰਾਂਗੇ ਤੇ ਅਸੀਂ ਰਿਪੋਰਟ ਲੈ ਕੇ ਮੈਂ ਹੁਣੀ ਪ੍ਰਸ਼ਾਸਨ ਨੂੰ ਭੇਜ ਦਾਂਗਾ।
ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ, ਮੈਂ ਮੈਨੇਜਰ ਹਾਂ ਜੀ ਇੱਥੋਂ ਬਾਇਓਫਿਊਲ ਪਲਾਂਟ JKSH ਦਾ।
ਅੱਛਾ, ਇੱਕ ਗੁੱਜਰਾਂ ਦੇ ਡੇਰੇ ਤੇ ਅੱਗ ਲੱਗੀ ਆ, ਉਹ ਤੁਹਾਡੇ ਤੇ ਐਲੀਗੇਸ਼ਨ ਲਾਉਣ ਡੇ ਆ ਵੀ ਉਹ ਜਿਹੜੀ ਅੱਗ ਆ ਉੱਥੋਂ ਨਿਕਲ ਕੇ ਆਈ ਚੰਗਿਆੜੀ।
ਨਹੀਂ ਸਰ, ਸਾਡੇ ਕੋਈ ਵੀ ਅੱਗ ਦਾ, ਤੁਸੀਂ ਵੇਖੋ ਸਾਡੇ ਲਾਗੇ ਲਾਗੇ ਪਲਾਟ ਨਾੜ ਦੇ ਆ ਜੀ, ਉਦੋਂ ਪਿੱਛੇ ਇੱਧਰ ਤੁਸੀਂ ਬੈਕ ਸਾਈਡ ਤੇ ਲਾਓ, ਸਾਡੇ ਭੰਡਾਰ ਪਰਾਲੀ ਦੇ ਲੱਗੇ ਹੋਏ ਆ। ਆਹ ਸਾਡੇ ਪਲਾਟ ਦੇ ਵਿੱਚ ਰਾਤ 9:30 ਵਜੇ ਬਾਹਰੋਂ ਚੰਗਿਆੜੀ ਉੱਡ ਕੇ ਆ ਕੇ ਸਾਡੀਆਂ ਤਰਪਾਲਾਂ ਨੂੰ ਅੱਗ ਲਾ ਕੇ ਸਾਡਾ ਆਪਣਾ ਕਾਫੀ ਨੁਕਸਾਨ ਹੋਇਆ। ਤੇ ਇਹ ਜਿਹੜਾ ਐਲੀਗੇਸ਼ਨ ਸਾਡੇ ਦੇ ਉੱਤੇ ਲਾਤਾ, ਜੇ ਅਗਰ ਸਾਡੇ ਪਲਾਂਟ ਚੋਂ ਸਾਰੇ ਅੱਗ ਜਾਂਦੀ ਆ ਜਾਂ ਸਾਡੇ ਪਲਾਂਟ 'ਚ ਪਹਿਲਾਂ ਅੱਗ ਲੱਗੀ ਹੋਈ ਸੀ ਤੇ ਪੱਕੀਆਂ ਕਣਕਾਂ ਤੇ ਕੋਈ ਨਹੀਂ ਅਸਰ ਹੋਇਆ। ਅੱਜ ਅਸੀਂ ਆਪਣੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਾ ਕੇ ਇਹਨਾਂ ਦੀ ਹੈਲਪ ਵਾਸਤੇ ਰਾਤ ਭੇਜੀਆਂ, ਜੋ ਕਿ ਆਪਣਾ ਨੁਕਸਾਨ ਉਹਦੇ ਵਿੱਚ ਕਰਵਾਇਆ ਤੇ ਅਸੀਂ ਆਪਣਾ 9 ਵਜੇ ਅੱਗ ਤੇ ਕੰਟਰੋਲ ਕਰਨ ਦੀ ਬਜਾਏ 3:30, 4 ਵਜੇ ਤੱਕ ਕੰਟਰੋਲ ਨਹੀਂ ਕਰ ਪਾਏ ਤੇ ਅਸੀਂ ਆਪਣਾ ਕਾਫੀ ਇਲੈਕਟ੍ਰੀਸ਼ਨ ਦਾ, ਮੋਟਰਾਂ ਦਾ, ਪਲਾਂਟ ਦਾ, ਮਾਲ ਦਾ, ਕਨਵੇਅਰਾਂ ਦਾ ਨੁਕਸਾਨ ਕਰ ਚੁੱਕੇ ਹਾਂ। ਜੇ ਕੋਈ ਨਾ ਕੋਈ ਇਹਦੋਂ ਪਛਾਂ ਦੀ ਅੱਗ ਦੀ 5 ਮਹੀਨਿਆਂ ਦੀ, 4 ਮਹੀਨਿਆਂ ਦੀ ਵੀਡੀਓ ਹੈਗੀ ਆ ਤੇ ਸਾਨੂੰ ਕੋਈ ਵੀਡੀਓ ਵਿਖਾਉਣ ਜਾਂ ਇੱਥੋਂ ਜਾਇਜ਼ਾ ਲਿਆ ਜਾਵੇ ਡੀਸੀ ਜਾਂ ਕਮਿਸ਼ਨਰ ਸਾਹਿਬ ਤੋਂ, ਜਾਂ ਕੋਈ ਟੀਮ ਬਿਠਾ ਕੇ ਪੁਲਿਸ ਪਾਰਟੀ ਦੀ ਜਾਂ ਕਿਸੇ ਮਹਿਕਮੇ ਦੀ ਸਾਡੇ ਏਰੀਏ ਦੇ ਵਿੱਚੋਂ ਕੋਈ ਚੰਗਿਆੜੀ ਜਾਂ ਕੋਈ ਲਾਗੇ ਨਾੜ, ਸਰ, 1 ਕਿਲੋਮੀਟਰ ਤੇ ਜਾ ਕੇ ਪਲਾਂਟ ਤੋਂ ਅੱਗ ਲੱਗ ਗਈ ਹੈ ਤੇ ਸਾਡੇ ਲਾਗੇ ਕਿਉਂ ਨਹੀਂ ਲੱਗੀ? ਇਹ ਦੱਸਿਆ ਦੇਣਾ। ਸਾਡਾ ਹੋਰ ਸਮਾਨ ਦਾ ਕਿਉਂ ਨਹੀਂ ਫਿਰ ਨੁਕਸਾਨ ਹੋਇਆ ਜੀ? ਇੱਥੋਂ ਅੱਗ ਸ਼ੈੱਡ ਚੋਂ ਉੱਡ ਕੇ ਕਿੱਧਰ ਚਲ ਗਈ? ਪਿੱਛੇ ਸਾਡੇ ਪਰਾਲੀ ਦੇ ਅੰਬਾਰ ਲੱਗੇ ਆ ਜੀ, ਆਹ ਸਾਈਡ ਤੇ ਨਾੜ ਲੱਗੇ ਆ ਜ਼ਿਮੀਂਦਾਰਾਂ ਦੇ, ਸਾਡੇ ਸਾਹਮਣੇ ਨਾੜ ਆ।
ਤੁਸੀਂ ਇਹ ਦੋਸ਼ਾਂ ਨੂੰ ਕੀ ਸਮਝਦੇ ਜੀ?
ਇਹ ਦੋਸ਼ਾਂ ਨੂੰ ਬਿਲਕੁਲ ਅਸੀਂ ਦੋਸ਼ਾਂ ਨੂੰ ਨਕਾਰਦੇ ਹਾਂ ਜੀ, ਝੂਠੇ ਇਲਜ਼ਾਮ ਲਾਏ ਜਾਂਦੇ ਆ। ਅਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਸਹੀ ਜਾਂਚ ਕੀਤੀ ਜਾਵੇ, ਜਿਹੜਾ ਦੋਸ਼ੀ ਆ ਉਸ ਨੂੰ ਇਹਨਾਂ ਦੇ ਸਾਹਮਣੇ ਲਿਆਂਦਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਸਾਡੀ ਪਲਾਂਟ ਦੇ ਨਾਲ ਕੋਈ ਹਰਕਤ ਨਾ ਹੋਵੇ, ਕਿਉਂਕਿ ਅਕਸਰ ਹੀ ਇਹ ਸਾਡੇ ਪਲਾਂਟ ਦੇ ਨਾਲ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਰਹਿੰਦੇ ਨੇ। ਕਦੀ ਆ ਕੇ ਧਰਨੇ ਲਾ ਦਿੰਦੇ ਨੇ, ਕਦੀ ਕਹਿੰਦੇ ਨੇ ਇੱਥੋਂ ਬੋ ਆਉਂਦੀ ਹੈ, ਕਦੀ ਕਹਿੰਦੇ ਸਮੈਲ ਆਉਂਦੀ ਹੈ। ਇਹੋ ਜਿਹੇ ਜਿਹੜੇ ਕਾਰਨ ਆ ਨਾ, ਇਹ ਬਹੁਤ ਜ਼ਿਆਦਾ ਚਿਰ ਤੋਂ ਚੱਲੇ ਹੋਏ ਤੇ ਆ ਇਹਨਾਂ ਨੇ ਅੱਜ ਨਵਾਂ ਹੀ ਸ਼ੋਸ਼ਾ। ਉਹਨਾਂ ਦਾ ਨੁਕਸਾਨ ਗੁੱਜਰਾਂ ਦਾ ਕਾਫੀ ਹੋਇਆ ਜੀ। ਅਸੀਂ ਜਾ ਕੇ ਆਏ ਹਾਂ ਸਵੇਰੇ। ਰਾਤ ਮੈਂ ਆਪਣਾ ਨੁਕਸਾਨ ਝੱਲ ਕੇ ਉਹਨਾਂ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੀਆਂ, ਉੱਥੋਂ ਤੱਕ ਨਹੀਂ ਪਹੁੰਚ ਸਕੀਆਂ ਬਾਰਿਸ਼ ਦਾ ਕਰਕੇ, ਉਹਦਾ ਮੈਂ ਦੋਸ਼ੀ ਨਹੀਂ। ਪਰ ਮੈਂ ਆਪਣਾ ਸਰ 9 ਵਜੇ ਤੋਂ, 9:30 ਵਜੇ ਤੋਂ ਗੱਡੀਆਂ ਭੇਜ ਕੇ ਤੇ 3 ਵਜੇ ਆਪਣੇ ਗੱਡੀਆਂ ਤੀਜੀ ਮੰਗਾਈ ਸ਼ਹਿਰ ਤੋਂ, ਫੇਰ ਜਾ ਕੇ ਅੱਗ ਤੇ ਕੰਟਰੋਲ ਕੀਤਾ। ਪਰ ਸਾਡੇ ਏਰੀਏ ਦੇ ਵਿੱਚ ਮੈਂ ਫੇਰ ਇਹੋ ਹੀ ਰਿਕਵੈਸਟ ਕਰਦਾ ਪ੍ਰਸ਼ਾਸਨ ਨੂੰ, ਮੀਡੀਆ ਨੂੰ, ਉੱਚ ਅਧਿਕਾਰੀਆਂ ਨੂੰ ਕਿ ਇਹਦੀ ਉਹ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ। ਜੇ ਪਲਾਂਟ ਤੋਂ ਕੋਈ ਅੱਗ ਦੀ ਚੰਗਿਆੜੀ ਗਈ ਆ ਤੇ ਉਹ 2 ਕਿਲੋਮੀਟਰ ਅੱਗੇ ਜਾ ਕੇ ਪਈ, ਲਾਗੇ ਦਾ ਨੁਕਸਾਨ ਕਿਉਂ ਨਹੀਂ? ਸਾਡੇ ਪਲਾਂਟ ਦਾ ਨੁਕਸਾਨ, ਸਾਡੇ ਪਲਾਂਟ ਦੇ ਵਿੱਚ ਬਾਹਰੋਂ ਅੱਗ ਆ ਕੇ ਪਈ ਹੋਈ ਆ। ਇਹ ਜਿਹੜੇ ਝੂਠੇ ਦੋਸ਼ ਸਾਡੇ ਤੇ ਲਾਏ ਜਾਂਦੇ ਆ, ਅਸੀਂ ਸਿਰੇ ਤੋਂ ਹੀ ਨਕਾਰਦੇ ਆ।